ਮੇਰੇ ਕੋਲ ਅਜੇ ਕਾਲਾਂ ਨੇ ਮੇਰੇ ਬੱਚੇ ਦੀਆਂ, ਜਿਹੜੇ ਧਮਕੀਆਂ ਤੇ ਮਾਰਨਾ ਆ, ਮੇਰੇ ਕੋਲ ਅਜੇ ਕਾਲਾਂ ਜੇ।
ਕੋਈ ਨਹੀਂ, ਕੋਈ ਨਹੀਂ, ਉਹ ਵੀ
ਬੜਾ ਕੁਛ ਜੇ, ਬਹੁਤ ਕੁਛ ਜੇ।
ਉਹਨੇ ਪੁੱਤ ਆਪਣਾ ਤਾਂ ਕੱਢਿਆ।
ਮੈਂ ਪੁੱਤ ਕੱਢਿਆ, ਮੈਂ ਆਪਣੇ ਬੱਚੇ ਬਗੈਰ ਇੱਕ ਮਿੰਟ ਨਹੀਂ ਰਹਿੰਦੀ, ਮੇਰਾ ਬੱਚਾ ਸਰਪੰਚ ਆ।
ਬੰਦੇ ਉਹ ਧੱਕੇ ਜਦੋਂ
ਮੈਂ ਕਦੇ ਨਹੀਂ ਪਰਦੇਸਾਂ ਆਪਣਾ ਬੱਚਾ ਭੇਜਿਆ। ਸਰਪੰਚ ਬਣੇ ਆਪਾਂ।
ਸਰ ਜੀ,
ਇਹਨਾਂ ਸਰਕਾਰਾਂ ਨੇ ਮੇਰੇ ਬੱਚੇ ਦਾ ਰਹਿਣ ਕੱਖ ਨਹੀਂ ਦਿੱਤਾ। ਜੇ ਮੇਰਾ ਬੱਚਾ ਕਬੱਡੀ 'ਚ ਗਿਆ ਤਾਂ ਇਹਨਾਂ ਮੇਰੇ ਬੱਚੇ ਦਾ ਬੇੜਾ ਗਰਕ ਕਰਤਾ। ਜੇ ਮੇਰਾ ਬੱਚਾ ਦੌੜ ਖੇਡਣ ਦੌੜ
ਮਾਸੀਆਂ ਮਾਮੇ ਕਹਿੰਦੇ ਹੁੰਦੇ ਸਾਡਾ ਪੁੱਤ
ਮਾਸੀਆਂ ਮਾਮੇ ਕਹਿੰਦੇ ਆ, ਰੋਜ਼ ਇਹਨਾਂ ਨੇ ਆਣਾ ਤੇ ਮੇਰੇ
ਬੱਚੇ, ਤੁਸੀਂ ਕਦੀ ਸੋਚਿਆ ਸਾਡਾ ਬੱਚਾ ਗਲਤ ਲਾਈਨ 'ਚ ਪਵੇ?
ਫਿਰ ਇਹਨਾਂ ਨੇ ਹੁਣ ਇਹਨਾਂ ਨੇ ਐਂਡ ਤੇ ਆਣ ਕੇ ਜਦੋਂ ਉਹਦੇ ਵੀਰ ਵਰਗਿਆਂ ਨੇ ਆਣ ਆਣ ਕੇ ਮੇਰੇ ਬੱਚੇ ਦੀਆਂ ਬਾਰੀਆਂ
ਮੁੜ ਕੇ ਰਿਸ਼ਤੇਦਾਰਾਂ ਨੂੰ ਤੰਗ ਕਰਨ। ਚਾਚੇ ਦਾ
ਸੰਸਕਾਰ ਨਹੀਂ ਕੀਤਾ ਜਾਏਗਾ ਜਦ ਤੱਕ ਅਸੀਂ ਰੋਡ ਨਹੀਂ ਖੋਲ੍ਹਣਾ। ਹੁਣ ਇੰਨੀ ਪੁਲਿਸ ਆ ਗਈ, ਪੁਲਿਸ ਨੇ ਅਰੈਸਟ ਕੀਤੇ ਬੰਦੇ। ਸਾਡਾ ਘਰ ਉਜਾੜਤਾ, ਸਾਡਾ ਘਰ ਉਜਾੜਤਾ। ਉਦੋਂ ਪੁਲਿਸ ਕਿੱਥੇ ਸੁੱਤੀ ਹੁੰਦੀ ਜਦੋਂ ਆਪ ਗੋਲੀਆਂ ਸ਼ਹਿਰਾਂ 'ਚ ਚੱਲਦੀਆਂ ਨੇ? ਉਦੋਂ ਪੁਲਿਸ ਕਿੱਥੇ ਹੁੰਦੀ ਹੈ? ਅੱਜ ਰੋਡ ਜਾਮ ਹੋਇਆ ਤੇ ਮਿੰਟੋ ਮਿੰਟੀ ਹਰ ਹਰ ਕਰਦੇ ਆ ਗਏ ਨੇ। ਅਸੀਂ ਨਹੀਂ ਚੁੱਕਣੀ, ਸਾਡੇ ਦੋ ਘਰ ਉਜਾੜੇ ਨੇ।
ਇੱਕ ਪੁੱਤ ਦਾ ਸਾਂਭ ਕੇ ਸੁੱਟਿਆ। ਅੰਤਰੇ ਜਵਾਈ ਨਾਲ ਲੜੋ ਆਣ ਕੇ। ਸਾਡੇ ਨਾਲ ਕੌਣ ਜ਼ਮਾਨੇ ਸਾਡੇ 'ਚ।
ਆ ਕੇ ਨਾ ਮੁੜ ਕੇ ਮੇਰਾ ਪੁੱਤ ਚੰਡੀਗੜ੍ਹ ਗਿਆ। ਚੰਡੀਗੜ੍ਹ ਮੇਰੇ ਨੂੰ ਕੱਲ੍ਹ ਮੈਨੂੰ ਸਰ ਪਤਾ ਲੱਗਾ, ਚੰਡੀਗੜ੍ਹ ਮੇਰੇ ਬੱਚੇ ਤੇ ਹਮਲਾ ਹੋਇਆ।
ਅਸੀਂ ਦੱਸਿਆ ਨਹੀਂ ਮਾਂ ਨੂੰ।
ਹੁਣ ਉਹ ਅਸੀਂ ਕੱਢਿਆ ਤੇ ਉਹਨਾਂ ਨੇ ਉਹਨਾਂ ਦੀ ਮਾਂ ਟਾਰਗੇਟ ਕਰਤੀ। ਕਿੱਥੇ ਜਾਈਏ? ਸਾਨੂੰ ਕੱਖ ਨਹੀਂ ਜੇ ਪਤਾ।
ਸਾਰੇ ਸੱਚ ਬੋਲ ਰਹੇ ਆ।
ਉਹ ਹੀ ਦੱਸਦੇ ਆ ਜੋ ਮਤਲਬ ਉਹਨਾਂ ਨੇ ਆਪਣੀ ਪੜ੍ਹਾਈ ਹੁੰਦੀ ਆ, ਰਾਤ ਨੂੰ ਪਲਾਨ ਕਰਦੇ ਆ ਵੀ ਆਹ ਕਿਹੜੀ ਆਪਾਂ ਗੱਲ ਕਰਨੀ।
ਚਲੋ ਕੋਈ ਨਹੀਂ, ਆਪਾਂ ਕਰਦੇ ਸਾਰੀ ਇਨਵੈਸਟੀਗੇਸ਼ਨ।
ਸਾਰਾ ਕੁਝ ਕਰੋ, ਪਰਚੇ ਦੀਆਂ ਕਾਪੀਆਂ ਦੇ ਦਿਓ ਕੱਲੇ ਜਿਹੜਾ ਮੈਂ ਸਵੇਰੇ ਮੀਡੀਆ 'ਚ।
ਮਾਈਕ ਥੱਲੇ ਕਰ ਥੋੜ੍ਹਾ ਜਿਹਾ।
ਤੁਹਾਨੂੰ ਸਰ, ਤੁਹਾਨੂੰ ਨਾ ਮੀਡੀਆ ਗਾੜੀ ਦੱਸਣਾ ਪੈਣਾ ਤੁਹਾਨੂੰ ਸਾਰਾ।
ਹਾਂਜੀ, ਸਾਨੂੰ ਮਰ ਜਾਏ, ਉਹਦੀ ਲੜੋ ਤੇ ਉਹਦੇ ਨਾਲ। ਜੱਗੂ ਨਾਲ ਲੜੋ, ਬਾਹਾਂ ਪਾ ਕੇ
ਅਸੀਂ ਰਸਤਾ ਖਾਲੀ ਨਹੀਂ ਕਰਨਾ।
ਹੱਦ ਕਰ ਸੁਣੀ ਇਹਨਾਂ, ਨਹੁੰ ਮਾਰ ਕੇ ਰੱਖਤੀ ਸਾਡੀ ਹੀਰੇ ਵਰਗੀ। ਪੁੱਤ ਉਹਦਾ ਪਰਦੇਸਾਂ ਚ ਸੁੱਟਿਆ, ਇੱਕ ਉਹਦਾ ਪੁੱਤ ਪਰਦੇਸੀ।
ਇੱਕ ਅੰਦਰ ਬੰਦ ਕਰਤਾ, ਇੱਕ ਬਾਹਰ ਬੰਦ ਕਰਤਾ, ਮਾਂ ਪੁੱਤਾਂ ਤੋਂ ਵੀ ਆਵਾਜ਼ ਚੱਲਦੀ ਦੁਨੀਆ ਤੋਂ।
ਲਾਈਵ ਫੀਡ ਜਾਂਦੇ ਆ।
ਤੁਸੀਂ ਜਾਂ